ਅੱਛਾ, Ramla ਸਾਹਿਬ ਬਾਰੇ ਜੋ ਗੱਲਾਂ ਇੰਡਸਟਰੀ 'ਚ ਚੱਲਦੀਆਂ ਨੇ, ਤੁਸੀਂ ਜਾਣਦੇ ਹੀ ਹੋ ਵੀ ਉਹਨਾਂ ਦੇ ਨਾਲ ਜੋੜੀਆਂ ਕਿਉਂ ਟੁੱਟ ਗਈਆਂ ਜਾਂ ਵਿਆਹ ਬੜੇ ਕਰਾਉਂਦੇ ਸੀ, ਇਹ ਸਾਰੀਆਂ ਚੀਜ਼ਾਂ ਤੁਸੀਂ ਕਿਤਾਬ ਲਿਖੀ, ਫਿਰ Ramla ਸਾਹਿਬ ਬਾਰੇ ਕੋਈ ਗੱਲਾਂ ਤੋਂ ਪਰਦਾ ਚੱਕਣਾ ਚਾਹੋ?
ਤੇ ਵਿਆਹ ਤਾਂ ਉਹਨਾਂ ਦੇ ਦੋ ਹੀ ਹੋਏ ਆ।
ਹੂੰ ਹੁਣ ਤੁਸੀਂ ਵੀ ਸ਼ਾਇਦ ਲਾਤਾ।
ਨਹੀਂ, ਮੈਂ ਦੱਸਦਾ ਨਾ, ਪੱਕੇ ਤੌਰ ਤੇ ਦੱਸੂਗਾ
ਹਾਂ, ਵੈਸੇ ਦੂਜੂ ਹੋਏ ਜੇ ਕਾਨੂੰਨੀ ਨਹੀਂ ਤਾਂ?
ਤੁਹਾਨੂੰ। ਦੂਜੂ ਤਾਂ ਮੈਂ ਵਿਚੋਲਾ ਨਹੀਂ ਬਣਿਆ ਜੀ ਉਹਨਾਂ ਦਾ।
ਨਹੀਂ, ਤੁਸੀਂ ਕਹਿ ਰਹੇ ਹੋ, ਤੁਸੀਂ ਅੰਦਾ ਇਹ ਲਾਇਆ ਨਾ ਸ਼ਬਦ ਵੀ ਕਾਨੂੰਨੀ ਤੌਰ ਤੇ ਨਹੀਂ।
ਉਹ ਉਹਨਾਂ ਦੀ ਨਿੱਜੀ ਜ਼ਿੰਦਗੀ ਆਪ ਦੱਸਿਆ ਉਹਨਾਂ ਨੇ ਵੀ ਜਿਹੜੀ ਪੱਗ ਹੈ ਸਦੀਕ ਸਾਹਿਬ ਨੂੰ ਮੈਂ ਸਿਖਾਈ ਹੈ, ਪਹਿਲਾਂ ਆਪਣੇ ਸਿਰ ਤੇ ਬੰਨ੍ਹਣੀ, ਫਿਰ ਸਦੀਕ ਸਾਹਿਬ ਦੇ ਸਿਰ ਤੇ ਰੱਖਣੀ।
ਹੂੰ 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 Ramla ਸਾਹਿਬ ਦੀ ਕਿਤਾਬ ਦਾ ਖਿਆਲ ਕਿਵੇਂ ਆਇਆ?
ਇਹ ਖਿਆਲ ਨਹੀਂ ਸੀਗਾ ਜੀ, ਇਹ ਉਹਨਾਂ ਦੇ ਕਿਹਾ ਹੋਇਆ ਹੁੱਬ ਕੇ ਕਿਹਾ ਸੀ Ramla ਸਾਹਿਬ ਨੇ।
ਹੂੰ ਗੀਤ ਵੀ ਗਾਏ ਉਹਨਾਂ ਨੇ ਕੋਈ ਤੁਹਾਡੇ?
ਨਹੀਂ, ਗੀਤ ਚਾਰ ਗੀਤ ਪਏ ਸੀ, ਜੀਜੇ ਸਾਲੀ ਵਾਲਾ ਗੀਤ ਉਹਨਾਂ ਕੋਲੇ ਸੀ, ਕਦੋਂ ਪਾਰਟੀ ਕਰੇਂਗੇ ਦਸ ਮੁੰਡਾ ਹੋਏ।
ਹੂੰ
ਉਹਨਾਂ ਨੇ ਜਦੋਂ ਅਸੀਂ ਕਿਤਾਬ ਰਿਲੀਜ਼ ਕੀਤੀ ਆ, ਪਰਾਏ ਖੰਭਾਂ ਤੇ ਉੱਡਦੇ ਪਰਿੰਦੇ, ਛੇ ਬੁੱਕਾਂ ਆਈਆਂ ਮੇਰੀਆਂ, ਉਹਦੇ ਜਦੋਂ ਉਹ ਰਿਲੀਜ਼ ਕੀਤੀ ਅਸੀਂ ਤੇ Ramla ਸਾਹਿਬ ਵੀ ਸ਼ਾਮਲ ਸੀ।
ਠੀਕ ਹੈ। ਹਾਂਜੀ ਹਾਂਜੀ। ਠੀਕ ਹੈ।
ਕਿਤਾਬ ਦੇਖ ਕੇ ਮੈਨੂੰ ਕਹਿੰਦਾ, ਯਾਰ ਜੰਡ ਵਾਲੀ ਆ, ਮੇਰੀ ਜਿਹੜੀ ਜ਼ਿੰਦਗੀ ਹੈ ਤੇ ਗਾਇਕੀ ਦਾ ਸਫ਼ਰ ਹੈ ਬਹੁਤ ਸੰਘਰਸ਼ਮਈ ਹੈ, ਬੜੇ ਪਾਪੜ ਵੇਲਣੇ ਪਏ ਯਾਰ, ਕਿਤੇ ਮੇਰੇ ਤੇ ਕਿਤਾਬ ਲਿਖੇ।
ਹੂੰ ਹੂੰ ਹੂੰ
ਮੈਂ ਕਿਹਾ ਯਾਰ Ramla ਸਾਹਿਬ, ਮੈਂ ਰਾਜ ਬਰਾੜ ਤੇ ਕੰਮ ਕਰ ਰਿਹਾ, ਜਦੋਂ ਰਾਜ ਬਰਾੜ ਦੀ ਕਿਤਾਬ ਛਪ ਗਈ ਉਸ ਤੋਂ ਬਾਅਦ ਤੁਹਾਡਾ ਕਰਾਂਗੇ।
ਹੂੰ
ਮੈਨੂੰ ਬਣਾ ਸਵਾਰ ਕੇ ਕਹਿੰਦਾ, ਯਾਰ ਤੂੰ ਤਕੜੇ ਤੇ ਅਮੀਰ ਕਲਾਕਾਰਾਂ ਦੀਆਂ ਲਿਖਦਾ, ਗਰੀਬ ਕਲਾਕਾਰਾਂ ਦੀਆਂ ਕਾਹਨੂੰ ਲਿਖਦਾ?
ਹੂੰ ਹੂੰ
ਮੇਰਾ ਜਵਾਬ ਸੀ, ਮੈਂ ਕਿਹਾ Ramla ਸਾਹਿਬ, ਜੋ ਜਿਹੜਾ ਕਲਾ ਹੈ, ਕਲਾਕਾਰ ਹੈ, ਉਹ ਕਦੇ ਗਰੀਬ ਨਹੀਂ ਹੁੰਦਾ, ਉਹਦੇ ਕੋਲੇ ਉਹ ਸ਼ਬਦਾਂ ਦਾ ਅਮੀਰ ਹੁੰਦਾ ਹੈ, ਗਾਇਕੀ ਦਾ ਅਮੀਰ ਹੁੰਦਾ ਹੈ, ਉਹ ਕਲਾ ਦਾ ਅਮੀਰ ਹੁੰਦਾ ਹੈ।
ਹੂੰ ਹੂੰ ਸਹੀ ਗੱਲ ਹੈ। ਹੂੰ ਹੂੰ ਨਹੀਂ, ਬੋ- ਬੋਲਦੇ ਬੜਾ ਮਿੱਠਾ ਸੀ Ramla ਸਾਹਿਬ, ਮੈਂ ਉਹਨਾਂ ਨੂੰ ਜਿੰਨਾ ਕੁ ਦੇਖਿਆ ਜਾਂ ਮਿਲਿਆ।
ਨਹੀਂ, ਕਈ ਵਾਰੀ ਤਲਖੀ 'ਚ ਵੀ ਆਉਂਦੇ ਸੀਗੇ, ਜਦੋਂ ਤਲਖ ਹਕੀ ਹਕੀਕਤਾਂ ਨਾਲ ਸਾਡਾ ਵਾਹ ਪੈਂਦਾ ਤੇ ਕਲਪਦਾ ਤਾਂ ਹੈ ਹੀ ਹੈ ਬੰਦਾ।
ਹੂੰ ਹੂੰ ਅੱਛਾ, Ramla ਸਾਹਿਬ ਬਾਰੇ ਜੋ ਗੱਲਾਂ ਇੰਡਸਟਰੀ 'ਚ ਚੱਲਦੀਆਂ ਨੇ, ਤੁਸੀਂ ਜਾਣਦੇ ਹੀ ਹੋ ਵੀ ਉਹਨਾਂ ਦੇ ਨਾਲ ਜੋੜੀਆਂ ਕਿਉਂ ਟੁੱਟ ਗਈਆਂ ਜਾਂ ਵਿਆਹ ਬੜੇ ਕਰਾਉਂਦੇ ਸੀ, ਇਹ ਸਾਰੀਆਂ ਚੀਜ਼ਾਂ ਤੁਸੀਂ ਕਿਤਾਬ ਲਿਖੀ, ਫਿਰ Ramla ਸਾਹਿਬ ਬਾਰੇ ਕੋਈ ਗੱਲਾਂ ਤੋਂ ਪਰਦਾ ਚੱਕਣਾ ਚਾਹੋ ਜਿਹੜੀਆਂ ਮਾਰਕੀਟ 'ਚ ਫੈਲੀਆਂ ਹੋਈਆਂ ਨੇ, ਤੁਸੀਂ ਕਿਤਾਬ ਲਿਖੀ ਹੈ।
ਜਿਹੜੇ ਵਿਆਹ ਕਰਾਉਣ ਵਾਲੀ ਗੱਲ ਹੈ ਵੀ ਵਿਆਹ ਕਰਾਉਂਦੇ ਸੀਗੇ, ਸ਼ਾਇਦ ਵਿਆਹ ਤਾਂ ਉਹਨਾਂ ਦੇ ਦੋ ਹੀ ਹੋਏ ਆ।
ਹੂੰ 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 ਹੁਣ ਤੁਸੀਂ ਵੀ ਸ਼ਾਇਦ ਲਾਤਾ।
ਨਹੀਂ, ਮੈਂ ਦੱਸਦਾ ਨਾ, ਪੱਕੇ ਤੌਰ ਤੇ ਦੱਸੂਗਾ ਤੁਹਾਨੂੰ, ਕਿਉਂਕਿ ਜਿਹੜੇ ਅਫਵਾਹਾਂ ਵਾਲੇ ਆ ਉਹਨਾਂ ਕਰਕੇ ਸ਼ਾਇਦ ਲਾਉਣਾ ਪੈਂਦਾ।
ਹਾਂ, ਅੱਛਾ। ਹੂੰ ਹੂੰ
ਪਹਿਲਾ ਵਿਆਹ ਸਤਬੀਰ ਕੌਰ ਜੀ ਨਾਲ ਹੋਇਆ, ਜਿਨ੍ਹਾਂ 'ਚ ਦੋ ਬੱਚੇ ਆ, ਇੱਕ ਬੰਟੀ ਹੈ ਤੇ ਇੱਕ ਸਤਪਾਲ ਹੈ, ਇੱਕ ਨੀਟਾ ਨੀਟਾ ਤੇ ਬੰਟੀ ਦੋਨੇ।
ਹੂੰ ਠੀਕ ਹੈ। ਹੂੰ ਠੀਕ ਹੈ। ਹੂੰ
ਦੂਜੀ ਮੈਰਿਜ ਪਰਮਜੀਤ ਸੰਧੂ ਨਾਲ ਹੋਈ ਹੈ, ਜਿਹਦੇ 'ਚੋਂ ਮੈਂਡੀ ਸੰਧੂ ਤੇ ਸੈਂਡੀ ਸੰਧੂ ਬੇਟੀਆਂ ਹੋਈਆਂ।
ਤੇ ਸੈਂਡੀ ਨੇ, ਹਾਂ। ਹੂੰ
ਇਸ ਤੋਂ ਅੱਗੇ ਜਿਹੜੀ ਵਿਆਹ ਕਾਨੂੰਨੀ ਤੌਰ ਤੇ ਕੋਈ ਵਿਆਹ ਨਹੀਂ ਗਾ ਮੇਰੇ ਮੁਤਾਬਕ।
ਅੱਛਾ, ਵੈਸੇ ਦੂਜੂ ਹੋਏ ਜੇ ਕਾਨੂੰਨੀ ਨਹੀਂ ਤਾਂ?
ਦੂਜੂ ਤਾਂ ਮੈਂ ਵਿਚੋਲਾ ਨਹੀਂ ਬਣਿਆ ਜੀ ਉਹਨਾਂ ਦਾ।
ਨਹੀਂ, ਤੁਸੀਂ ਕਹਿ ਰਹੇ ਹੋ, ਤੁਸੀਂ ਅੰਦਾ ਇਹ ਲਾਇਆ ਨਾ ਸ਼ਬਦ ਵੀ ਕਾਨੂੰਨੀ ਤੌਰ ਤੇ ਨਹੀਂ ਹੋਈ।
ਹਾਂਜੀ, ਉਹ ਉਹਨਾਂ ਦੀ ਨਿੱਜੀ ਜ਼ਿੰਦਗੀ, ਸ਼ਾਇਦ ਸਵਾਲ ਉਹਨਾਂ ਦਾ ਸੀਗਾ।
ਅੱਛਾ ਅੱਛਾ, ਉਹ ਚ ਕੀ ਕੋਈ ਰੌਚਕ ਗੱਲਾਂ, ਕਿਉਂਕਿ ਕਿਤਾਬ ਮੇਰੇ ਤੱਕ ਉਹ ਮੈਂ ਪੜੂੰਗਾ ਜਾ ਕੇ, ਫਿਰ ਤੁਹਾਨੂੰ ਰਿਵਿਊ ਦਊਂਗਾ, ਤੇ ਕੋਈ ਉਹਦੇ ਚੋਂ ਜਿਹੜੇ ਪਰਦੇ ਖੁਲਾਸੇ ਕੋਈ ਉਹ ਕੋਈ ਦੋ ਚਾਰ ਗੱਲਾਂ ਸਾਂਝੀਆਂ ਕਰੋ।
ਤੁਸੀਂ ਪੜ੍ਹ ਹੀ ਲੈਣੀ ਹੈ ਜੀ, ਫਿਰ ਸਵਾਦ ਖਤਮ ਹੋ ਜੂ ਜੇ ਪਹਿਲਾਂ ਦੱਸਤੇ ਤਾਂ
ਨਹੀਂ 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 ਨਹੀਂ, ਤੁਸੀਂ ਦੱਸ ਦਿਓ ਚਲੋ, ਕਿਉਂਕਿ ਆਡੀਅੰਸ ਅੱਜ ਤੁਸੀਂ ਸਬੱਬੀ ਆਏ ਹੋ ਨਾ, ਤੇ ਕੋਈ ਕੋਈ ਉਹਦੇ ਚ ਗੱਲਾਂ ਜਿਹੜੀਆਂ ਰਮਲਾ ਸਾਹਿਬ ਬਾਰੇ ਨੇ,
ਜੀ। ਰਮਲਾ ਸਾਹਿਬ ਬਾਰੇ ਇੱਕ ਤਾਂ ਸ ਰੌਚਕ ਘਟਨਾਵਾਂ ਇਹ ਹੈ ਕਿ ਸਭ ਤੋਂ ਵੱਧ ਮਾਣ ਵਾਲੀ ਗੱਲ ਆ ਰਮਲਾ ਸਾਹਿਬ ਵਾਸਤੇ, ਉਹਨਾਂ ਦੇ ਆਪਣੇ ਇੰਟਰਵਿਊ 'ਚ ਬੋਲਿਆ ਅਤੇ ਆਪ ਦੱਸਿਆ ਉਹਨਾਂ ਨੇ ਵੀ ਜਿਹੜੀ ਪੱਗ ਹੈ ਸਦੀਕ ਸਾਹਿਬ ਨੂੰ ਮੈਂ ਸਿਖਾਈ ਹੈ, ਪਹਿਲਾਂ ਆਪਣੇ ਸਿਰ 'ਤੇ ਬੰਨ੍ਹਣੀ, ਫਿਰ ਸਦੀਕ ਸਾਹਿਬ ਦੇ ਸਿਰ 'ਤੇ ਰੱਖਣੀ।
ਰੌਚਕ ਘਟਨਾਵਾਂ। ਹੂੰ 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 ਬਿਲਕੁਲ।
ਜਿਹੜੀ ਤੂੰਬੀ ਹੈ ਉਹ ਵੀ ਤੂੰ ਰਮਲਾ ਸਾਹਿਬ ਨੇ ਸਿਖਾਈ ਹੈ।
ਹੂੰ ਹੂੰ
ਇਹ ਉਹਨਾਂ ਦਾ ਕਹਿਣਾ, ਇੰਟਰਵਿਊ 'ਚ ਬਕਾਇਦਾ ਬੋਲਿਆ ਹੋਇਆ, ਮੈਂ ਆਪਣੇ ਕੋਲੋਂ ਕੁਛ ਨਹੀਂ ਕਹਿ ਰਿਹਾ
ਹੂੰ ਹੂੰ ਅੱਛਾ, ਕੋਈ ਹੋਰ ਗੱਲ?
ਹੈਗਾ। ਹੋਰ ਗੱਲ ਉਹ 'ਚ ਵੱਡੀ ਵਿਸ਼ੇਸ਼ਤਾ ਜੀ ਜਿਹੜੀ ਉਹਨਾਂ ਦੀ ਕਲਾਕਾਰੀ ਹੈ, ਗੀਤ ਹੈ ਜਿੰਨੇ ਰਿਕਾਰਡ ਹੋਏ ਆ, ਉਦੋਂ ਅਨਪੜ੍ਹ ਸਰੋਤਾ ਯੁੱਗ ਸੀ, ਉਹ ਪੱਥਰ ਦੇ ਗੀਤ ਕਹਿੰਦੇ ਸੀ ਪਰ ਉਹ ਲਾਖ ਦੇ ਗੀਤ ਸੁਣਦੇ ਸੀ।
ਹੂੰ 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 ਠੀਕ ਹੈ।
ਅੱਠ ਗੀਤ ਉਹ ਆਏ ਆ, ਪਹਿਲੇ ਗੀਤ ਤੋਂ ਲੈ ਕੇ ਲਾਸਟ ਵਾਲੇ ਗੀਤ ਤੱਕ ਡਿਟੇਲ ਹੈ, ਜਿਹਦੇ 'ਚ ਸੰਨ,
ਹੂੰ ਹੂੰ
ਤਵਾ ਨੰਬਰ, ਕੰਪਨੀ, ਸੰਗੀਤਕਾਰ, ਗੀਤਕਾਰ, ਪੰਜ ਚੀਜ਼ਾਂ ਮੈਂ ਉਹਦੇ ਵਿੱਚ ਸ਼ਾਮਲ ਕੀਤੀਆਂ।
ਹੂੰ ਨਹੀਂ, ਰਮਲਾ ਸਾਹਿਬ ਦੀ ਵਿਗੜਦੀ ਕਿਉਂ ਸੀ ਗਾਉਣ ਵਾਲੀਆਂ ਨਾਲ?
ਇਹ ਤਾਂ ਸ਼ਾਇਦ ਜੀ ਉਹਨਾਂ ਦੀਆਂ ਗਾਉਣ ਵਾਲੀਆਂ ਨੂੰ ਪਤਾ ਹੋਊਗਾ ਅਤੇ ਜਾਂ ਰਮਲਾ ਸਾਹਿਬ ਨੂੰ ਪਤਾ।
ਨਹੀਂ, ਤੁਸੀਂ ਮਿਲੇ ਆ, ਹੁਣ ਤੁਸੀਂ ਕਿਤਾਬ ਲਿਖੀ ਆ।
ਮੈਂ ਕਿਤਾਬ ਲਿਖੀ ਆ ਬਸ ਇੰਨਾ ਕਹਿਣ 'ਤੇ ਵੀ ਉਹਨਾਂ ਨੇ ਮੇਰੀ ਡਿਊਟੀ ਲਾਈ ਸੀ, ਉਹ ਤੋਂ ਬਾਅਦ ਉਹ ਚਲੇ ਗਏ ਦੁਨੀਆ ਤੋਂ।
ਹੂੰ
ਸਾਰੇ ਜਿਹੜੇ ਵਿਊ ਲਏ ਆ ਉਹਨਾਂ ਦੀਆਂ ਗਾਉਣ ਵਾਲੀਆਂ ਤੋਂ, ਪਰਿਵਾਰਕ ਮੈਂਬਰਾਂ ਤੋਂ, ਅਤੇ ਜੋ ਉਹਨਾਂ ਨੇ ਵਿਊ ਦਿੱਤੇ ਆ ਮੈਨੂੰ ਉਹ ਮੰਨਣਾ ਪਿਆ ਅਤੇ ਉਹਨੂੰ ਉਸੇ 'ਤੇ ਕੰਮ ਕਰਨਾ ਪਿਆ।
ਹੂੰ ਹੂੰ ਅੱਛਾ, ਕੋਈ ਜ਼ਿਆਦਾ ਵਿੱਚ ਜਿਹਦੇ ਨਾਲ ਮਿਲ ਕੇ ਤੁਹਾਨੂੰ ਲੱਗਿਆ ਹੋਵੇ ਦੁੱਖ ਹੋਇਆ, ਜਾਂ ਸਾਰਿਆਂ ਨੇ ਸਾਥ ਦਿੱਤਾ ਪੂਰਾ ਵਧੀਆ?
ਵਧੀਆ ਸਾਥ ਦਿੱਤਾ। ਇੱਕ ਦੋ ਹੁੰਦੇ ਵੀ ਵਿੱਚ ਕੋਈ ਉਹਨਾਂ ਦਾ ਬੇਟਾ ਹੈ, ਵਧੀਆ ਮੇਰੇ ਨਾਲ ਸਾਥ ਦਿੰਦਾ, ਨਾਲ ਖੜ੍ਹਾ ਮੇਰੇ।
ਹੂੰ ਹੂੰ ਅੱਛਾ, ਆਖਰੀ ਸਮਾਂ ਜਿਹੜਾ ਹੁਣ ਜਿਹੜੇ ਨਵਜੋਤ ਰਾਣੀ ਨੇ, ਹੁਣ ਉਹ ਕੀ ਕਰਦੇ ਨੇ? ਥੋੜਾ ਕਿ ਮਿਲਦੇ ਮੁਲਦੇ ਆ ਤੁਹਾਨੂੰ ਫਿਰ ਜਾਂ ਨਹੀਂ?
ਨਹੀਂ, ਉਹ ਆਪਣਾ ਕੋਈ ਬੁਟੀਕ ਦਾ ਜਾਂ ਬਿਊਟੀ ਸੋਰੀ ਬਿਊਟੀ ਪਾਰਲਰ ਦਾ ਕੰਮ ਕਰਦੇ ਆ।
ਹੂੰ ਪ੍ਰਾਪਰਟੀ ਪ੍ਰਾਪਰਟੀ ਬਣਾ ਕੇ ਸੀ ਠੀਕ ਜਾਂ ਕਿੱਦਾਂ ਉਹਨਾਂ ਦਾ ਕੋਈ ਲਾਈਫ ਦਾ ਥੋੜਾ ਜਿਹਾ ਦੱਸੋ ਕਈਆਂ ਨੂੰ।
ਲਾਈਫ ਸਟਾਈਲ ਠੀਕ ਹੈ ਜੀ, ਵਧੀਆ ਚੱਲ ਰਿਹਾ।
ਹੂੰ।